ਆਪਣੇ ਪੁਰਾਣੇ ਸਾਥੀਆਂ ਨਾਲ meeting ਕਰਦੇ ਇਸ ਸ਼ਖਸ ਨੂੰ ਤਾਂ ਹੁਣ ਪੰਜਾਬ ਦਾ ਹਰ ਸਿਆਸੀ ਤੇ ਆਮ ਇਨਸਾਨ ਜਾਣਦਾ ਏ। ਜਦੋਂ ਕਿਸਾਨੀ ਮੁੱਦੇ ਤੇ ਆਪਣਾ ਸਟੈਂਡ ਰੱਖਦੇ ANIL JOSHI ਨੇ ਆਪਣੀ ਪਾਰਟੀ ਦੇ ਖਿਲਾਫ ਹੀ ਸਵਾਲ ਚੁੱਕ ਦਿੱਤੇ ਅਤੇ ਬਾਅਦ ਵਿੱਚ ਪਾਰਟੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ। ਤੇ ਆਹ ਹੁਣ ਤਾਜ਼ੀਆਂ ਤਸਵੀਰਾਂ Tarn Taran ਤੋਂ ਸਾਹਮਣੇ ਆਈਆਂ ਨੇ, ਜਿੱਥੇ ANIL JOSHI ਆਪਣੇ ਪੁਰਾਣੇ ਸਾਥੀਆਂ ਦੇ ਨਾਲ meeting ਕਰਦੇ ਨਜ਼ਰ ਆਏ ਅਤੇ ਹੁਣ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉਹ ਜਲਦੀ ਹੀ akali dal ਵਿੱਚ entery ਕਰ ਸਕਦੇ ਨੇ।
ਸਾਰੇ ਹੀ ਪਰਿਵਾਰ ਦੇ ਲੋਕ ਸੀਗੇ, meeting ਨਹੀਂ ਕਹਿ ਸਕਦੇ ਇਹਨੂੰ, ਪਰ ਹਾਂ ਇਹ ਮਿਲਣੀ ਜ਼ਰੂਰ ਕਹਿ ਸਕਦੇ ਹਾਂ ਵੀ ਆਪਾਂ ਇੱਕ ਮਿਲਨ ਸਮਾਰੋਹ ਸਮਝ ਲਓ ਇਹਨੂੰ, ਵੀ ਸਾਰਿਆਂ ਨੂੰ ਮੈਂ ਬਹੁਤ ਦੇਰ ਤੋਂ ਜਿਹੜਾ ਵਾ ਇਸ ਤਰ੍ਹਾਂ ਇਕੱਠਿਆਂ ਰੂਪ 'ਚ ਨਹੀਂ ਮਿਲ ਪਾਇਆ ਸੀ ਤੇ ਅੱਜ ਮਿਲਿਆ ਮੈਂ। ਤੇ ਨਾਲ ਇਹੀ ਆ ਕਿ ਕਿਉਂਕਿ ਸੰਘਰਸ਼ ਤੇ ਜ਼ਿੰਦਗੀ ਦਾ ਹਿੱਸਾ ਵਾ, ਇੱਕ ਇੱਕ ਮੋੜ ਤੇ ਇਸ ਵੇਲੇ ਆਪਾਂ, ਤੇ ਇਹ ਜਿਨ੍ਹਾਂ ਲੋਕਾਂ ਨੇ ਮੈਨੂੰ ਬਚਪਨ ਤੋਂ ਅੱਗੇ ਵਧਾਇਆ, ਸਾਥ ਦੇ ਕੇ ਥੋੜ੍ਹਾ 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 ਮੈਨੂੰ ਐਮ ਐਲ ਏ, ਮੰਤਰੀ, ਕਿੱਥੋਂ ਤੱਕ ਮੈਂ ਰਿਹਾ, ਤਿੰਨ ਇਲੈਕਸ਼ਨਾਂ ਮੈਂ ਲੜ ਲਈਆਂ ਗੁਰੂ ਦੀ ਨਗਰੀ ਤੋਂ, ਪੰਜਾਬ ਦੀ ਆਪਾਂ ਸੇਵਾ ਕਰ ਲਈ, ਪਰ ਇਹਨਾਂ ਦਾ ਹਮੇਸ਼ਾ ਹੀ ਸਾਥ ਇਸ ਪਰਿਵਾਰ ਦਾ ਮੇਰੇ ਨਾਲ ਰਿਹਾ। ਤੇ ਅੱਜ ਫੇਰ ਇਸੇ ਹੀ ਜਿਸ ਮੋੜ ਤੇ ਆ, ਤੇ ਉਸ ਮੋੜ ਦੇ ਉੱਤੇ ਅਸੀਂ ਇਹੀ ਸਲਾਹ ਕੀਤੀ ਆ ਸਾਰਿਆਂ ਵੀ ਆਪਾਂ ਪਹਿਲਾਂ ਵੀ ਇਕੱਠੇ ਸੀ ਤੇ ਅੱਜ ਵੀ ਇਕੱਠੇ ਆ। ਦੇਖੋ, ਮੈਂ ਜਿਹੜੀ ਆ ਨਾ ਉਹ ਖਬਰਾਂ ਤੇ ਚਲੋ ਇੰਡੀਕੇਸ਼ਨ ਆ ਹੀ ਗਈ, ਪਰ ਮੈਂ ਹਮੇਸ਼ਾ ਤੋਂ ਹੀ, ਕਿਉਂਕਿ ਜੇ ਇਹ ਕਿਸਾਨੀ ਮੁੱਦਾ ਲੈ ਲਈਏ ਤੇ ਇਹ ਦਿੱਲੀ ਦਾ ਮੁੱਦਾ ਭਾਰਤੀ ਜਨਤਾ ਪਾਰਟੀ ਦਾ, ਅੱਜ ਵੀ ਮੈਂ ਕਹਿ ਸਕਦਾ ਮੈਂ ਉਸ ਪਾਰਟੀ 'ਚ ਨਹੀਂ ਗਾ, ਪਰ ਪੈਂਤੀ ਸਾਲ ਮੈਂ ਉਸ ਸੰਗਠਨ ਪਾਰਟੀ 'ਚ ਕੰਮ ਕੀਤਾ ਤੇ ਮੈਂ ਕਹਿ ਸਕਦਾ ਨੱਬੇ ਪਰਸੈਂਟ ਵਰਕਰ ਅੱਜ ਚਾਹੁੰਦਾ ਵਾ, ਅੱਜ ਵੀ ਤੇ ਉਦੋਂ ਵੀ ਚਾਹੁੰਦਾ ਸੀ ਜਦੋਂ ਮੈਂ ਆਵਾਜ਼ ਉਠਾਉਣੀ ਸ਼ੁਰੂ ਕੀਤੀ ਸੀ ਕਿ ਕਿਸਾਨਾਂ ਨੂੰ ਖੁਸ਼ੀ-ਖੁਸ਼ੀ ਘਰ ਭੇਜਿਆ ਜਾਵੇ, ਇਹਨਾਂ ਦੀਆਂ ਡਿਮਾਂਡਸ ਮੰਨੀਆਂ ਜਾਣ। ਪਰ ਉਹ ਵਿਚਾਰਾ ਕਈਆਂ ਨੂੰ ਨਹੀਂ ਗੱਲ ਮੀਡੀਆ 'ਚ ਕਰ ਪਾਉਂਦੇ, ਕਈ ਬੰਦੇ ਇੰਨਾ ਹੌਸਲਾ ਨਹੀਂ ਕਰ ਪਾਉਂਦੇ ਪਾਰਟੀ ਦੇ ਲੀਡਰਾਂ ਤੱਕ, ਪਰ ਉਹ ਵੀ ਚਾਹੁੰਦਾ, ਪਰ ਮਜਬੂਰ ਇਹ ਆ ਕਿ ਹੁਕਮ ਦਿੱਲੀੋਂ ਆਉਣਾ। ਜੇ ਤੁਸੀਂ ਹੋਰ ਕਿਸੇ ਪਾਰਟੀ ਦੀ ਗੱਲ ਕਰ ਲਓ, ਕਾਂਗਰਸ ਦੀ ਗੱਲ ਕਰ ਲਓ, ਕੋਈ ਸਮੱਸਿਆ ਪਾਈ ਇਹਨਾਂ ਦਾ ਘਰੇਲੂ ਆਪਣਾ ਪੰਜਾਬ ਕਾਂਗਰਸ ਦਾ ਡਿਸਪਿਊਟ ਪਿਆ, ਕਦੀ ਸਿੱਧੂ ਜਾ ਰਿਹਾ ਦਿੱਲੀ, ਕਦੀ ਕੈਪਟਨ ਜਾ ਰਿਹਾ ਦਿੱਲੀ, ਹੁਕਮ ਦਿੱਲੀੋਂ ਆਉਣਾ ਕਾਂਗਰਸ ਦਾ ਵੀ। ਇੱਕ ਤੀਜੀ ਪਾਰਟੀ ਆ ਗਈ ਆਮ ਪਾਰਟੀ ਜਿਹੜੀ ਆ, ਉਹ ਕੇਜਰੀਵਾਲ ਸਾਹਿਬ ਤੇ ਜਿੰਨੇ ਪੰਜਾਬ ਦੇ ਬੰਦੇ ਕੋਈ ਖੁੱਲ੍ਹ ਕੇ ਗੱਲ ਕਰਨ ਵਾਲੇ ਉਹ ਗਏ ਤੇ ਵਾਪਸ ਆ ਗਏ। ਉਹਦਾ ਤੇ ਮੈਨੂੰ ਐਂ ਲੱਗਦਾ ਵੀ ਉਹ ਰਿਮੋਟ ਨਾਲ ਚੱਲਣ ਵਾਲੇ ਜਿਹੜੇ ਆ ਨਾ ਮੁਲਾਜ਼ਮ ਚਾਹੁੰਦਾ ਵਾ, ਜਿਹੜੇ ਜਿਸ ਤਰ੍ਹਾਂ ਕੋਈ ਨੌਕਰੀ ਕਰਦੇ ਹੁੰਦੇ ਆ ਨਾ ਬੰਦੇ, ਵੀ ਜਿਹੜੇ ਯੈਸ ਸਰ ਹੀ ਕਰਨ, ਉਹ ਵੀ ਹੁਕਮ ਦਿੱਲੀੋਂ ਹੀ ਆਉਂਦਾ। ਇਸ ਕਰਕੇ ਮੈਂ ਮੇਰਾ ਮਤ ਜਿਹੜਾ ਬਣਿਆ ਸ਼ੁਰੂ ਤੋਂ ਇਹੀ ਬਣਿਆ। ਫਿਰ ਜਦੋਂ ਮੈਨੂੰ ਇਹ ਇੰਟਰਵਿਊਜ਼ ਹੋਈਆਂ, ਮੈਂ ਬੋਲਿਆ ਓਪਨ ਕਿਸਾਨਾਂ ਦੇ ਹੱਕ 'ਚ, ਆੜ੍ਹਤੀਆਂ ਦੇ ਹੱਕ 'ਚ, ਵਪਾਰੀਆਂ ਦੇ ਹੱਕ 'ਚ, ਜਿਨ੍ਹਾਂ ਨੂੰ ਵਿਚੋਲੀਏ ਦਾ ਦਰਜਾ ਦਿੱਤਾ ਗਿਆ ਉਹਨਾਂ ਦੇ ਹੱਕ 'ਚ ਆਵਾਜ਼ ਉਠਾਈ, ਕਿਸਾਨਾਂ ਦੇ ਹੱਕ 'ਚ। ਤੇ ਉਸ ਵੇਲੇ ਮੈਨੂੰ ਇਹੀ ਲੱਗਾ ਕਿ ਪੰਜਾਬ ਦੇ ਮਸਲੇ ਪੰਜਾਬ 'ਚ ਹੱਲ ਕਰਨ ਵਾਲੀ ਸਰਕਾਰ ਹੋਣੀ ਚਾਹੀਦੀ ਹੈ, ਪਰ ਇੱਕ ਸੈਕੂਲਰ ਫੇਸ ਨਾ ਹੋਵੇ। ਤੇ ਉਹਦੇ 'ਚ ਫਿਰ ਮੈਨੂੰ ਸਵਾਲ ਆਇਆ ਵੀ akali dal ਜਿਹੜੀ ਆ ਉਹ ਰੀਜਨਲ ਪਾਰਟੀ ਤੇ ਇਹੀ ਆ, ਤੁਸੀਂ ਜਿਸ ਰੀਜਨਲ ਪਾਰਟੀ ਦੀ ਗੱਲ ਕਰਦੇ ਜੇ। ਪਰ ਮੈਂ ਕਿਹਾ ਹਾਂ, akali dal ਅਗਰ ਜਿਸ ਤਰ੍ਹਾਂ ਬੀਜੇਪੀ ਨਾਲ ਸਮਝੌਤਾ ਕਰਕੇ ਇੱਕ ਸੈਕੂਲਰ ਫੇਸ ਬਣਾਉਂਦਾ ਸੀ, ਅੱਜ ਸਮਝੌਤਾ ਤੇ ਇਸੇ ਕਿਸਾਨੀ ਮੁੱਦੇ ਤੇ ਟੁੱਟ ਗਿਆ।
ਪਰ ਜੇ akali dal ਉਨੀ ਗਿਣਤੀ ਦੇ ਵਿੱਚ ਇੱਜ਼ਤ ਮਾਣ ਹਿੰਦੂ ਕਮਿਊਨਿਟੀ ਨੂੰ, ਸ਼ਹਿਰ ਦੇ ਲੋਕਾਂ ਨੂੰ, ਜਿਹੜੇ ਸ਼ਹਿਰਾਂ ਦੀ ਨੁਮਾਇੰਦਗੀ ਹੋਣੀ ਚਾਹੀਦੀ ਆ, ਪਰ ਇੱਕ ਸੈਕੂਲਰ ਫੇਸ ਨਾ ਹੋਵੇ। ਤੇ ਉਹਦੇ 'ਚ ਫਿਰ ਮੈਨੂੰ ਸਵਾਲ ਆਇਆ ਵੀ akali dal ਜਿਹੜੀ ਆ ਓਰੀਜਨਲ ਪਾਰਟੀ ਤੇ ਇਹੀ ਆ, ਤੁਸੀਂ ਜਿਸ ਰੀਜਨਲ ਪਾਰਟੀ ਦੀ ਗੱਲ ਕਰਦੇ ਜੇ। ਪਰ ਮੈਂ ਕਿਹਾ ਹਾਂ, akali dal ਅਗਰ ਜਿਸ ਤਰ੍ਹਾਂ ਬੀਜੇਪੀ ਨਾਲ ਸਮਝੌਤਾ ਕਰਕੇ ਇੱਕ ਸੈਕੂਲਰ ਫੇਸ ਬਣਾਉਂਦਾ ਸੀ, ਅੱਜ ਸਮਝੌਤਾ ਤੇ ਇਸੇ ਕਿਸਾਨੀ ਮੁੱਦੇ ਤੇ ਟੁੱਟ ਗਿਆ। ਪਰ ਜੇ akali dal ਉਨੀ ਗਿਣਤੀ ਦੇ ਵਿੱਚ ਇੱਜ਼ਤ ਮਾਣ ਹਿੰਦੂ ਕਮਿਊਨਿਟੀ ਨੂੰ, ਸ਼ਹਿਰ ਦੇ ਲੋਕਾਂ ਨੂੰ, ਜਿਹੜੇ ਸ਼ਹਿਰਾਂ ਦੀ ਨੁਮਾਇੰਦਗੀ ਕਰਦੇ ਆ, ਉਹਦੇ 'ਚ ਆਉਂਦਾ ਵਾ, ਜਿਸ ਤਰ੍ਹਾਂ ਇੱਕ ਫਿਰ ਉਹਨਾਂ ਨੇ ਦਲਿਤ ਸੀਐਮ, ਇੱਕ ਹਿੰਦੂ ਸੀਐਮ ਦਾ ਅਨਾਉਂਸ ਕੀਤਾ। ਮੈਂ ਇਸ ਕਮਿਊਨਿਟੀ ਵਾਈਜ਼ ਕਦੀ ਪੋਲਿਟਿਕਸ ਨਹੀਂ ਕੀਤੀ, ਪਰ ਪਾਰਟੀਆਂ ਜਿਹੜੀਆਂ ਵਾ ਇਹੋ ਜਿਹਾ ਫੇਸ ਬਣਾ ਕੇ ਅਗਰ ਆਉਂਦੀਆਂ ਵਾ, ਜਾਂ akali dal ਜਿਹੜਾ ਵਾ ਇਹ ਸੈਕੂਲਰ ਫੇਸ ਦੇ ਨਾਲ ਹਿੰਦੂ ਦਲਿਤ ਦੇ ਨਾਲ ਬਸਪਾ ਦੇ ਰੂਪ 'ਚ ਆ ਹੀ ਗਏ, ਦਲਿਤ ਡਿਪਟੀ ਸੀਐਮ ਦਾ ਉਹਨਾਂ ਨੇ ਅਨਾਉਂਸ ਕਰ ਹੀ ਦਿੱਤਾ, ਹਿੰਦੂ ਸੀਐਮ ਦਾ ਵੀ ਕਰਤਾ, ਪਰ ਹਿੰਦੂ ਉਨੀ ਗਿਣਤੀ ਦੇ ਵਿੱਚ ਅਗਰ ਸ਼ਹਿਰੀ ਤੇ ਹਿੰਦੂ ਜਿਹੜੇ ਆ ਉਹਦੇ 'ਚ ਪਾਰਟੀ 'ਚ ਆਉਂਦੇ ਆ, ਤੇ ਮੇਰਾ ਖਿਆਲ ਹੈ ਵੀ ਇਹ ਜਿਹੜਾ ਮੈਸੇਜ ਹੈ, ਜਦੋਂ ਵਾਜਪਾਈ ਸਾਹਿਬ ਨੇ ਬਾਦਲ ਸਾਹਿਬ ਦੇ ਨਾਲ ਸਮਝੌਤਾ ਕੀਤਾ ਸੀ, ਤੇ ਇਹਦਾ ਮੈਸੇਜ ਹਿੰਦੂ ਸਿੱਖ ਦਾ ਨੌ ਮਾਤ ਦੇ ਰਿਸ਼ਤੇ ਦਾ ਜਿਹੜਾ ਵਾ ਅੱਤਵਾਦ ਤੋਂ ਬਾਅਦ ਜਿਹੜਾ ਮੈਸੇਜ ਪੂਰੀ ਦੁਨੀਆ 'ਚ ਗਿਆ ਸੀ, ਉਹ ਮੈਸੇਜ ਫਿਰ ਉਹਦੀ ਜ਼ਰੂਰਤ ਆ। ਤੇ ਇਹ ਮੇਰਾ ਖਿਆਲ ਜੇ ਇਸ ਤਰ੍ਹਾਂ ਦਾ ਫੇਸ akali dal ਦਾ ਬਣਦਾ ਤਾਂ ਮੈਂ akali dal 'ਚ ਵੀ ਜਾਣ ਨੂੰ ਤਿਆਰ ਹਾਂ, ਤੇ ਨਾਲ ਇਹਦਾ ਮੈਸੇਜ ਵੀ ਜਿਹੜਾ ਵਾ ਪੂਰੇ ਫਿਰ ਦੁਨੀਆ ਦੇ ਵਿੱਚ ਇੱਕ ਨੌ ਮਾਸ ਦੇ ਰਿਸ਼ਤੇ ਵਾਲਾ ਜਾਊਗਾ।
SMZ ਪੰਜਾਬ ਦੇ ਲਈ Tarn Taran ਤੋਂ Jagjit Singh Dall ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.